ਹਾਂਜੀ।
ਅਭਿਸ਼ੇਕ ਸ਼ਰਮਾ।
ਸਨ ਆਫ?
ਰਮੇਸ਼ ਚੰਦ ਸ਼ਰਮਾ।
ਕਿੱਥੇ ਰਹਿੰਦੇ?
ਸੰਤਪੁਰਾ ਮੁਹੱਲਾ।
ਕੀ ਗੱਲ ਹੋਈ ਤੁਹਾਡੀ?
ਵਾਈਫ ਦੇ ਨਾਲ ਸੌਦਾ ਲੈਣ ਚੱਲੇ ਸੀਗੇ।
ਕਿੱਥੇ ਗਏ ਸੀ?
ਆਪਣੇ ਐਮ ਜੀ ਐਨ ਸਕੂਲ ਦੇ ਨਾਲ ਜਿਹੜਾ ਮੋੜ ਹੈਗਾ ਉੱਥੇ।
ਅੱਛਾ ਜੀ।
ਹਾਂਜੀ, ਉੱਥੇ ਫਿਰ ਦੋ ਬੰਦੇ ਆਏ, Thar ਦੇ ਵਿੱਚ ਸੀਗੇ, ਕੋਈ ਨੰਬਰ ਪਲੇਟ ਨਹੀਂ ਸੀਗੀ।
ਹੂੰ।
ਉਹ ਮੈਂ ਕ੍ਰੋਸ ਕਰਦਾ ਪਿਆ ਸੀਗਾ, ਉਹਨਾਂ ਨੇ ਕੀ ਕਹਿੰਦੇ ਵਿੱਚ ਗਲਤ ਕਮੈਂਟ ਬੋਲਿਆ। ਮੈਂ ਸਕੂਟਰੀ ਸਾਈਡ ਚਲਾਈ ਅਤੇ ਮੈਂ ਉਹ- ਉਹਨੂੰ ਇੰਨੇ ਕਿਹਾ, ਮੈਂ ਗਾਲ ਕਿਹਨੂੰ ਕੱਢਣ ਡਿਆ, ਅਤੇ ਉਹਨੇ ਉਸ ਤੋਂ ਬਾਅਦ ਫਿਰ ਕੀ ਕਹਿੰਦੇ ਬੋਲਿਆ।
ਹੂੰ। ਹੂੰ। ਹੂੰ।
ਨਾਲ ਹੀ ਉਹ ਗੱਡੀ 'ਚੋਂ ਆਪਣੀ 'ਚੋਂ ਉਤਰਿਆ।
ਹੂੰ।
ਉਦੋਂ ਤੱਕ ਮੈਂ ਵੀ ਸਕੂਟਰੀ ਤੋਂ ਥੱਲੇ ਉਤਰ ਗਿਆ ਸੀਗਾ। ਉਹਨੇ ਸਿੱਧਾ ਆ ਕੇ ਕਾਲਰ ਫੜਿਆ ਅਤੇ ਚਪੇੜਾਂ ਮਾਰੀਆਂ ਮੇਰੇ।
ਕਿੰਨੇ ਬੰਦੇ ਆਏ ਸੀ ਕਾਰ 'ਚ?
ਦੋ ਬੰਦੇ ਸੀਗੇ ਪਹਿਲੇ, ਇੱਕੋ ਹੀ ਉਤਰਿਆ ਸੀ।
ਹੂੰ।
ਅਤੇ ਉਸ ਤੋਂ ਉਹ ਨਾਲ ਹੀ ਉਹਦਾ ਕੀ ਕਹਿੰਦੇ ਦੂਸਰਾ ਵੀ ਆ ਗਿਆ।
ਹੂੰ।
ਲੁੱਟ ਖੋਹ ਹੋਈ ਕੋਈ ਤੇਰੇ ਨਾਲ?
ਹਾਂਜੀ।
ਕੀ ਹੋਇਆ ਹੋਇਆ ਉਹਨਾਂ ਦਾ?
ਮੇਰਾ ਫੋਨ ਖੋਹਿਆ ਸੀਗਾ ਅਤੇ
ਹੋਰ
ਹੂੰ।
ਇੱਕ ਸੋਨੇ ਦੀ ਚੈਨ ਵੀ।
ਕਿੰਨੇ ਤੋਲੇ ਦੀ ਉਹ?
ਉਹ ਉਸਨੂੰ ਵਿਆਹ 'ਚ ਮਿਲੀ ਸੀ ਸਹੁਰਿਆਂ ਤੋਂ, ਡੇਢ ਕੁ ਦੀ ਹੋਊਗੀ।
ਠੀਕ।
ਅਤੇ ਫੋਨ ਫੋਨ ਉਹਨਾਂ ਨੇ ਕੀ ਕਹਿੰਦੇ ਥੋੜ੍ਹੀ ਦੇਰ ਬਾਅਦ ਵਾਪਸ ਕਰਤਾ।
ਰਿਪੋਰਟ ਲਿਖਾਤੀ ਹੈ?
ਪਹਿਲੇ ਜਦੋਂ ਮਾਰ ਕੇ ਚੱਲ ਗਏ, ਫੋਨ ਵਾਪਸ ਕਰਕੇ, ਲੇਕਿਨ ਫੋਨ ਤੋੜਤਾ ਹੈਗਾ।
ਫੋਨ ਟੁੱਟ ਗਿਆ ਇਹਦਾ, ਤੋੜ ਲੱਗਾ। ਦਿਖਾ ਦੇ। ਅੱਛਾ।
ਉਹ ਜਿੱਦਾਂ ਸ਼ਾਇਦ ਨਾ ਦਿਸੇ, ਫੋਨ ਤੋੜਤਾ ਵਾ। ਉਹਨਾਂ ਨੇ ਫੋਟੋ ਖਿੱਚਣ ਨੂੰ, ਮੈਂ ਉਹਨਾਂ ਨੂੰ ਕਿਹਾ ਸੀ ਮੈਂ ਫੋਟੋ ਖਿੱਚਣੀ ਵਗੈਰਾ, ਅਤੇ ਉਹਨਾਂ ਦੇ ਵਿੱਚੋਂ ਇੱਕ ਨੇ, ਮੈਂ ਪੁਲਿਸ ਬੁਲਾ ਲੈਂਦੇ, ਮੈਂ ਕਿਹਾ ਮੈਂ ਪੁਲਿਸ ਬੁਲਾਉਣੀ ਇੱਥੇ, ਰੁਕੋ ਇੱਥੇ।
ਹੂੰ। ਹੂੰ।
ਕਹਿੰਦਾ ਉਹਨਾਂ ਵਿੱਚੋਂ ਇੱਕ ਬੰਦੇ ਨੇ ਕਿਹਾ ਕਿ ਮੈਂ ਪੁਲਿਸ ਮੁਲਾਜ਼ਮ ਪੁਲਿਸ 'ਚ ਹੀ ਹੈਗਾ, ਜੋ ਕਰਨਾ ਕਰ ਲਓ, ਕੁਛ ਨਹੀਂ ਹੋਣਾ। ਅਤੇ ਜਿੱਦਾਂ ਹੀ ਮੈਂ ਉਹਨਾਂ ਨੇ ਗੱਡੀ ਦੇ ਕੋਲ, ਉਹਨੇ ਗੱਡੀ ਫੋਟੋ ਖਿੱਚਣ ਨੂੰ ਆ ਗਿਆ ਅਤੇ ਉਹਨੇ ਕੀ ਕਹਿੰਦੇ ਮੇਰਾ ਫੋਨ ਖੋਹ ਲਿਆ, ਜਿਹਦੇ ਕਾਰਨ।
ਬਸ ਠੀਕ।